ਕਲ ਜੀ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨਿੱਕੇ ਮਾਵਾ ਤੇ ਭੈਣਾਂ ਨੂੰ ਮੈਂ ਅਮਨਪ੍ਰੀਤ ਕੌਰ ਮੇਰਾ ਨਾਮ ਹੈ ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਹਲਕਾ ਬਟਾਲਾ ਦੇ ਐਮ ਐਲ ਏ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਦੇ ਧਰਮ ਪਤਨੀ ਰਾਜਵੀਰ ਕੌਰ ਕਲਸੀ ਜੀ ਉਹਨਾਂ ਦੀ ਅਗਵਾਈ ਦੇ ਹੇਠ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਹਰ ਸਾਲ ਦੀ ਤਰ੍ਹਾਂ ਸਾਡੇ ਸ਼ਹਿਰ ਬਟਾਲੇ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ ਇਸ ਵਾਰ ਵੀ ਉਹਨਾਂ ਦੀ ਅਗਵਾਈ ਦੇ ਹੇਠ 3 ਤਰੀਕ ਨੂੰ 3 ਅਗਸਤ ਨੂੰ ਦਿਨ ਐਤਵਾਰ ਨੂੰ ਸਾਡੇ ਬਟਾਲੇ ਦੇ ਵਿੱਚ ਸ਼ਿਵ ਕੁਮਾਰ ਆਡੀਟੋਰੀਅਮ ਉਥੇ ਹਰ ਸਾਲ ਦੀ ਤਰ੍ਹਾਂ ਧੀਆਂ ਮਨਾਇਆ ਜਾਣਗੀਆਂ ਜਿਸ ਦੇ ਵਿੱਚ ਸਾਡੇ ਸਰਗੀ ਮਾਨ ਜੀ ਸਿੰਗਰ ਨੇ ਜਿਹੜੇ ਉਹ ਸ਼ਾਮਿਲ ਹੋਣਗੇ ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹ ਧੀਆਂ ਸਾਡੇ ਸਾਰੇ ਬਟਾਲੇ ਦੇ ਲਈ ਸਾਡੇ ਸਾਰੇ ਪਿੰਡਾਂ ਦੇ ਲਈ ਨੇ ਇਸ ਦੇ ਵਿੱਚ ਫ੍ਰੀ ਐਂਟਰੀ ਹੈ ਸਭ ਦੀ ਕੋਈ ਫੀਸ ਨਹੀਂ ਹੈਗੀ ਇਹਦੇ ਵਿੱਚ ਔਰ ਸਿਰਫ ਤੇ ਸਿਰਫ ਸਾਡੀਆਂ ਮਹਿਲਾਵਾਂ ਪਹਿਣਾ ਮਾਵਾਂ ਪਹਿਣਾ ਵਾਸਤੇ ਨੇ ਲੇਡੀਜ਼ ਹੀ ਅਲਾਉਡ ਨੇ ਓਨਲੀ ਜੈਂਟਸ ਅਲਾਉਡ ਨਹੀਂ ਹੈਗੇ ਇਹਦੇ ਵਿੱਚ ਤੇ ਅਸੀਂ ਰਾਜੀਕਰ ਕਲਸੀ ਦੀਦੀ ਅਗਵਾਈ ਦੇ ਹੇਠ ਤੁਹਾਨੂੰ ਸਭ ਨੂੰ ਸੱਦਾ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਰੇ ਹੀ ਹੋਮ ਹਮਾਕੇ ਪਹੁੰਚੋ ਤੇ ਸਾਡੇ ਸ਼ਹਿਰ ਬਟਾਲੇ ਦੀਆਂ ਤੀਆਂ ਨੂੰ ਚਾਰ ਚੰਨ ਲਾਓ ਧੰਨਵਾਦ ਬੱਚੇ ਸਾਡੇ ਜਿਹੜੇ ਨਾਲ ਛੋਟੇ ਬੱਚੇ ਨੇ ਉਹ ਅਲਾਉ ਹੈਗੇ ਨੇ ਤੇ ਟਾਈਮਿੰਗ ਜਿਹੜੀ ਰਹੇਗੀ ਉਹ 11 ਵਜੇ ਤੋਂ ਲੈ ਕੇ 3 ਤੋਂ 4 ਵੀ ਹੋ ਸਕਦੇ ਨੇ 3 ਵਜੇ ਤੱਕ ਰਹੇਗੀ ਠੀਕ ਹੈ ਜੀ ਕੀ ਉਦਾਂ ਤੇ ਕੀ ਨਾ ਚੰਦੇ ਜੀ ਮੇਰਾ ਨਾਮ ਨਰਿੰਦਰ ਕੌਰ ਗੱਲ ਮੇਰਾ ਉਹਦਾ ਕੋਆਰਡੀਨੇਟਰ ਲੇਡੀਜ਼ ਲਿੰਗ ਦਾ ਮੈਂ ਹਲਕਾ ਬਟਾਲੇ ਦਾ ਕੋਆਰਡੀਨੇਟਰ ਭਾਜੀ ਸ਼ੈਰੀ ਨੇ ਲਗਾਇਆ ਮੈਨੂੰ ਔਰ ਜੋ ਮੇਰੇ ਵੀਰ ਨੇ ਕੰਮ ਕੀਤੇ ਨਾ ਬਹੁਤ-ਬਹੁਤ ਵਧੀਆ ਕੀਤੇ ਸਾਡੀਆਂ ਲੇਡੀਜ਼ ਜਿੰਨੀਆਂ ਅੱਜ ਖੁਸ਼ ਹਨ ਉਨੀ ਖੁਸ਼ੀ ਜ਼ਿਆਦਾ ਮੈਨੂੰ ਪਰਮਾਂਗਾਰ ਆ ਛੋਟੇ ਜਿਹੇ ਪੱਤਰ ਤੇ ਮੇਰੇ ਤੇ ਕਹਿਣੇ ਤੇ ਪਰਸੋਂ ਕਹਿ ਕੇ ਗਏ ਅੱਜ ਮੇਰੀਆਂ ਭੈਣਾਂ ਨੇ ਮੈਨੂੰ ਬਹੁਤ ਖੁਸ਼ ਕੀਤਾ ਮੇਰੇ ਛੋਟੇ ਜਿਹੇ ਸੱਦੇ ਤੇ ਮੈਨੂੰ ਇੰਨਾ ਕ ਸਤਿਕਾਰ ਤਹਿ ਦਿਲੋਂ ਮੈਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਬਹੁਤ ਬਹੁਤ ਸ਼ੁਕਰੀਆ ਕਰਦੇ ਕਿ ਇਦਾਂ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਨਾਰੀ ਸ਼ਕਤੀ ਲੈ ਕੇ ਅੱਗੇ ਵਧਿਏ ਕਿਉਂ ਬੰਦੇ ਨਹੀਂ ਗਾੜੀ ਆ ਸਕਦੇ ਨਾਰੀ ਚ ਬਹੁਤ ਸ਼ਕਤੀ ਹੈ ਨਾਰੀ ਹੀ ਜਿਹੜੀ ਆ ਇਹ ਬੰਦੇ ਨੂੰ ਹੀ ਬੰਦਾ ਬਣਾਉਂਦੀ ਆ ਬੱਚਿਆਂ ਨੂੰ ਬੱਚੇ ਬਣਾਉਂਦੀ ਆ ਹਰ ਚੀਜ਼ ਨਾਰੀ ਚ ਹੀ ਆ ਸਕਤੀ ਜਿੰਨੇ ਆਪਾਂ ਪੰਨੀ ਸ਼ੁਭਨਾਮ ਕੀ ਹੈ ਕਿਹੜੀ ਮੀਟਿੰਗ ਰੱਖੀ ਕੀ ਕਹਿਣਾ ਚਾਹੁੰਦੀ ਹਾਂਜੀ ਮੈਂ ਸਰਚਿਤ ਕੌਰ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਗੁਰਦਾਸਪੁਰ ਅੱਜ ਅਸੀਂ ਜਿਹੜੀ ਸੀ ਸਾਡੇ ਸੱਤ ਹਲਕਿਆਂ ਦੀਆਂ ਮੀਟਿੰਗਾਂ ਪੈ ਰਹੀਆਂ ਅੱਜ ਮੇਰੀ ਜੌਥੀ ਮੀਟਿੰਗ ਸੀਗੀ ਇਹ ਸ਼ਹਿਰੀ ਕਲਸੀ ਨਾਲ ਔਰ ਇਹਨਾਂ ਨੂੰ ਮੈਂ ਦੋ ਦਿਨ ਪਹਿਲੇ ਸੱਦਾ ਦਿੱਤਾ ਸੀ ਲੇਕਿਨ ਇੱਥੇ ਬਹੁਤ ਵਧੀਆ ਇਕੱਠ ਮਿਲਿਆ ਮੈਨੂੰ ਦੇਖਣ ਨੂੰ ਜਿਹੜੀਆਂ ਸਾਡੀਆਂ ਭੈਣਾਂ ਨੇ ਸੁਪਰੀਮੋ ਨੇ ਕਿਹਾ ਸੀ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ ਸਰਕਾਰ ਬਣਾਈ ਹੈ ਪੰਜਾਬ ਦੇ ਵਿੱਚ ਉਹਦੇ ਕਰਕੇ ਅੱਜ ਇਹ ਵਧਾਈ ਦੇਣ ਪਾਤਰ ਸੀ ਤੇ ਅਸੀਂ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਏ ਸੀ ਤੇ اور ਬਹੁਤ ਵਧੀਆ ਹੁਲਾਰਾ ਮਿਲਿਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਔਰਤਾਂ ਨੂੰ ਲਾਮਬੰਦ ਕੀਤਾ ਮਹਿਲਾਵਾਂ ਨੂੰ ਤਾਂ ਕਿ 2027 ਦੇ ਵਿੱਚ ਜਿਹੜਾ ਅਸੀਂ ਆਪਣਾ ਟਾਸਕ ਲੈ ਕੇ ਚੱਲੇ ਆ ਉਸ ਦੇ ਨਾਲ ਅਸੀਂ ਅੱਜ ਤੋਂ ਹੀ ਆਪਣੀ ਜਿਹੜੀ ਮਿਹਨਤ ਆ ਉਹ ਸ਼ੁਰੂ ਕੀਤੀ ਹੈ ਹਾਂਜੀ ਉਹਨਾਂ ਨੇ ਜਿੰਨੇ ਵੀ ਮੈਨੀਫੈਸਟੋ ਜਾਰੀ ਕੀਤੇ ਸੀ ਜਿਹੜੇ ਅਸੀਂ ਘਰ-ਘਰ ਵੰਡੇ ਸੀਗੇ ਉਹ ਬਹੁਤ ਹੱਦ ਤੱਕ ਉਹਨਾਂ ਨੇ ਪੂਰੇ ਕੀਤੇ ਨੇ ਔਰ ਇਹ ਜਿਹੜੇ ਜਿਹੜੇ ਰਹਿ ਗਈਆਂ ਨੇ ਇਹਨਾਂ ਦੀਆਂ ਸਭ ਤੋਂ ਵੱਡੀ ਸੀਗੀ ਮੈਲਾ ਵਾਸਤੇ ਉਹਨਾਂ ਨੇ ਹੁਣ ਹਜ਼ਾਰ ਨਹੀਂ ਭਗਵੰਤਮਾਨ ਨੇ ਕਿਹਾ ਸੀ ਕਿ 1100 ਰੁਪਏ ਇਹਨਾਂ ਨੂੰ ਦਿੱਤਾ ਜਾਏਗਾ ਇੱਕ ਮੈਲਾ ਨੂੰ ਔਰ ਬਹੁਤ ਜਲਦੀ ਉਹ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਡਾਟੇ ਦੇ ਅਨਸਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਕਾਰਗੁਜ਼ਾਰੀ ਕਰ ਰਹੇ ਨੇ ਉਹਦੇ ਹਿਸਾਬ ਨਾਲ ਜਿਹੜੀ ਉਹਨਾਂ ਨੇ ਮੈਨੀਫੈਸਟੋ ਵਿੱਚ ਜਾਰੀ ਕੀਤਾ ਸੀ ਉਹ ਚੀਜ਼ਾਂ ਜ਼ਰੂਰ ਪੂਰੀਆਂ ਹੋਣਗੀਆਂ ਬਹੁਤ ਸਾਰੀਆਂ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਔਰ ਮੈਂ ਹਰ ਹਲਕੇ ਦੇ ਵਿੱਚ ਜਿਹੜੀ ਆ ਇੱਕ ਹਲਕਾ ਕੋਆਰਡੀਨੇਟਰ ਜਿਹੜੀ ਆ ਉਹ ਇੱਥੇ ਲਗਾਈ ਆ ਜਿਹਨੇ ਬਟਾਲਾ ਤੋਂ ਜਿਹੜੀ ਨਿਰਿੰਦਰ ਕੌਰ ਲੱਗੇ ਨੇ ਔਰ ਇਹ ਬੜਾ ਵਧੀਆ ਕੰਮ ਕਰ ਰਹੇ ਨੇ ਆਪਣਾ ਔਰ ਇਹਨਾਂ ਕੋ ਪਰਸਨਲੀ ਮੀਟਿੰਗਾਂ ਵੀ ਜਿਹੜੀਆਂ ਵਾ ਡਾਟਾ ਉੱਪਰ ਵੀ ਦੇ ਰਹੇ ਨੇ ਔਰ ਸਾਡੇ ਨਾਲ ਵੀ ਕਰਾ ਰਹੇ ਨੇ ਔਰ ਬਹੁਤ ਸਾਡਾ ਯੋਗਦਾਨ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਮਹਿਲਾ ਦਾ ਵਿੰਗ ਜਿਹੜਾ ਤਿਆਰ ਕਰਨ ਜਾ ਰਹੇ ਹਾਂ ਇਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਅੱਜ ਤੱਕ ਦੇਖਦੇ ਆਏ ਹੋ ਸਾਡਾ ਮਹਿਲਾਵਾਂ ਦਾ ਵਜੂਦ ਕਿਸੇ ਵੀ ਪਾਰਟੀ ਨੇ ਰਵਾਇਤੀ ਪਾਰਟੀਆਂ ਨੇ ਜਿਹੜਾ ਉੱਚਾ ਨਹੀਂ ਸੀ ਮਿਆਰ ਕੀਤਾ ਸਾਡਾ ਅਸੀਂ ਕਿਤੇ ਨਾ ਕਿਤੇ ਇਹ ਸਭ ਤੋਂ ਪਹਿਲਾਂ ਸਾਡਾ ਜਿਹੜਾ ਮਿਆਰ ਸੀ ਉਹ ਡਾਕਟਰ ਅੰਬੇਦਕਰ ਬਾਬਾਸਾਈ ਨੇ ਸਾਨੂੰ ਵੋਟ ਪਾ ਕੇ ਅਧਿਕਾਰ ਦਿੱਤਾ ਸੀ ਇੱਕ ਉਹਨਾਂ ਨੇ ਸਾਡਾ ਮਿਆਰ ਉੱਚਾ ਕੀਤਾ ਸੀ ਤੇ ਦੂਸਰਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਪੈਣਾ ਨੂੰ ਆ ਅੱਜ ਅਹੁਦੇ ਦੇ ਕੇ ਸਰਪੰਚ ਬਣਾ ਕੇ ਪੰਚ ਬਣਾ ਕੇ ਔਰ ਵੱਡੇ-ਵੱਡੇ ਸ਼ਹਾਦਤਾਂ ਉਹਨਾਂ ਨੇ ਜਿਹੜੀਆਂ ਦਿੱਤੀਆਂ ਨੇ ਪੈਣਾ ਵਾਸਤੇ ਉਹ ਬਹੁਤ ਹੀ ਜਿਹੜਾ ਸਲਾਣਾ ਜੋ